ਉਦੋਂ ਹੀ ਸੀਗੀ, ਮਾੜੇ ਮੋਟੇ ਸਾਹ ਸੀਗੇ। ਤੇ ਸਾਨੂੰ ਇਹਨਾਂ ਨੇ ਮੁਲਾਜ਼ਮਾਂ ਨੇ, ਜਦੋਂ ਅਸੀਂ ਉੱਥੋਂ ਆਏ, ਮੁਲਾਜ਼ਮਾਂ ਨੇ ਨਾਲ ਮੋਟਰਸਾਈਕਲ ਦੇ ਉੱਤੇ ਰਖਾਤਾ। ਸਾਨੂੰ ਤਾਂ ਨਹੀਂ ਇਹ ਗੱਲ ਬਾਰੇ ਪਤਾ ਸੀ, ਤਾਂ ਤੱਤੀ ਪੱਟੀ ਸਾਨੂੰ ਤਾਂ ਸਾਰੇ ਸਾਡੇ ਹੋਸ਼ ਮਾਰੇ ਗਏ ਸੀਗੇ। ਇਹਨਾਂ ਨੂੰ ਪਤਾ ਕਿ ਅਸੀਂ ਜਾਂ ਕੋਈ ਐਂਬੂਲੈਂਸ ਦੀ ਸਹਾਇਤਾ ਦੇਣੀ ਆ ਕਿ ਬੰਦਾ ਹੁਣ ਜ਼ਿਆਦਾ ਡਿੱਗਿਆ ਪਿਆ ਵੀ ਇਹ ਚੱਕ ਕੇ ਅੰਦਰ ਵੀ ਲਿਜਾ ਸਕਦੀ, ਅੰਦਰ ਕਿਹੜਾ ਹਸਪਤਾਲ ਹੈ ਨਹੀਂ ਸੀਗੇ। ਸਾਨੂੰ ਕੋਈ ਇਹਨਾਂ ਦੇ ਉੱਤੋਂ ਕੋਈ ਸਹਾਇਤਾ ਨਹੀਂ ਮਿਲੀ ਗੀ। ਸਾਨੂੰ ਡੈੱਡ ਬੋਡੀ ਮਿਲੀ ਆ ਜੀ ਬੰਦੇ ਦੀ। ਜਦੋਂ ਉਸ ਤੋਂ ਬਾਅਦ ਵਿੱਚ ਕਹਿੰਦੇ ਤੁਸੀਂ ਛੇਤੀ ਛੇਤੀ ਦਵਾਈ ਲੈ ਲਓ, ਇੱਥੋਂ ਬਾਹਰੋਂ ਲੈ ਲਓ। ਅਸੀਂ ਕਿਹਾ ਵੀ ਬਾਹਰ ਹੁਣ ਕਿਹੜਾ ਖੁੱਲ੍ਹੇਗਾ ਜੀ, ਹਸਪੀਟਲ ਜਾ ਵੜੇ ਸਰਕਾਰੀ। ਉੱਥੇ ਲੈ ਕੇ ਗਏ, ਉੱਥੇ ਲਿਜਾ ਕੇ ਅਸੀਂ ਜਦੋਂ ਨਾਲ ਦੀ ਨਾਲ ਹੀ ਅੰਦਰ ਗਏ ਤੇ ਅੰਦਰ ਜਾ ਉਹਨਾਂ ਨੇ ਚੈੱਕ ਕੀਤਾ, ਉਹ ਕਹਿੰਦੇ ਵੀ ਇਹ ਤਾਂ ਡੈੱਡ ਬੋਡੀ ਆ ਜੀ, ਇਹ ਤਾਂ ਪਹਿਲਾਂ ਹੀ ਖਤਮ ਆ।
ਸਤਿ ਸ਼੍ਰੀ ਅਕਾਲ ਸਾਥੀਓ, ਤੁਸੀਂ ਦੇਖ ਰਹੇ ਹੋ Samajik Mudde Channel ਤੇ ਮੈਂ ਤੁਹਾਡਾ ਆਪਣਾ ਸਾਥੀ ਮਨਪ੍ਰੀਤ ਸਿੰਘ। ਸਾਥੀਓ, ਪਿਛਲੇ ਕੁਝ ਦਿਨਾਂ ਤੋਂ ਅਸੀਂ ਇੱਕ ਵੀਡੀਓ ਦੇਖ ਰਹੇ ਹਾਂ, ਖਬਰਾਂ ਦੇਖ ਰਹੇ ਹਾਂ, ਜਿਹਦੇ ਵਿੱਚ ਕਿ Narinderdeep ਸਿੰਘ, ਜੋ ਕਿ ਗੋਨਿਆਣਾ ਮੰਡੀ ਦੇ ਰਹਿਣ ਵਾਲੇ ਸੀ, ਜਿਨ੍ਹਾਂ ਦੇ ਪਰਿਵਾਰ ਨੇ ਇਲਜ਼ਾਮ ਲਾਏ ਆ ਕਿ Narinderdeep ਸਿੰਘ, ਜੋ ਕਿ ਪੇਸ਼ੇ ਵਜੋਂ ਮਾਸਟਰ ਸੀ, ਉਸ ਨੂੰ CIA Bathinda ਦੀ ਟੀਮ ਨੇ ਚੱਕਿਆ ਔਰ ਉਸ ਤੇ ਅੰਨ੍ਹਾ ਤਸ਼ੱਦਦ ਕੀਤਾ, ਉਸ ਨੂੰ ਕਰੰਟ ਲਾਇਆ ਗਿਆ, ਜਿਸ ਦੇ ਨਤੀਜੇ ਵਜੋਂ ਉਸ ਦੀ ਜਿਹੜੀ ਮੌਤ ਹੋ ਜਾਂਦੀ ਆ। ਇਸ ਘਟਨਾ ਨੂੰ ਹਜੇ ਕੁਝ ਹੀ ਦਿਨ ਬੀਤੇ ਸੀ ਕਿ ਸਾਨੂੰ 2-3 ਦਿਨਾਂ ਤੋਂ ਇੱਕ ਹੋਰ ਖਬਰ ਜਿਹੜੀ ਦੇਖਣ ਨੂੰ ਮਿਲ ਰਹੀ ਹੈ, ਜੋ ਕਿ ਫਰੀਦਕੋਟ ਦੇ ਪਿੰਡ ਜਿਉਣ ਸਿੰਘ ਵਾਲਾ ਤੋਂ ਆ, ਜਿੱਥੋਂ ਦੇ ਕਿ ਇੱਕ ਗਰੀਬ ਪਰਿਵਾਰ ਦੇ ਬਲਵਿੰਦਰ ਸਿੰਘ ਦੀ ਜੇਲ੍ਹ ਦੇ ਵਿੱਚ ਹਾਲਤ ਖਰਾਬ ਹੋ ਜਾਂਦੀ ਆ। ਜਿਸ ਦਿਨ ਉਸ ਦੀ ਜ਼ਮਾਨਤ ਹੁੰਦੀ ਆ ਤਾਂ ਜਿਹੜੇ ਉਸਦੇ ਪਰਿਵਾਰਕ ਮੈਂਬਰ ਨੇ ਉਸ ਨੂੰ ਲੈ ਕੇ ਆਉਂਦੇ ਨੇ, ਤਾਂ ਪਰਿਵਾਰਕ ਮੈਂਬਰਾਂ ਅਨੁਸਾਰ ਜਦੋਂ ਉਸ ਨੂੰ ਜੇਲ੍ਹ ਦੇ ਵਿੱਚੋਂ ਲਿਆਇਆ ਜਾਂਦਾ, ਜਦੋਂ ਉਸ ਦੀ ਜ਼ਮਾਨਤ ਹੁੰਦੀ ਹੈ ਤਾਂ ਪਰਿਵਾਰਕ ਮੈਂਬਰ ਉਹਨੂੰ ਮਿਲਣ ਲਈ ਜਾਂਦੇ ਨੇ, ਤਾਂ ਉਸ ਦੀ ਹਾਲਤ ਜਿਹੜੀ ਬਹੁਤ ਖਰਾਬ ਹੁੰਦੀ ਹੈ, ਉਸ ਨੂੰ ਹਸਪੀਟਲ ਦਾਖਲ ਕਰਵਾਇਆ ਜਾਂਦਾ, ਤਾਂ ਜਿੱਥੇ ਡਾਕਟਰਾਂ ਵੱਲੋਂ ਉਸ ਨੂੰ ਜਿਹੜਾ ਮ੍ਰਿਤਕ ਘੋਸ਼ਿਤ ਕਰ ਦਿੱਤਾ ਜਾਂਦਾ। ਡਾਕਟਰਾਂ ਵੱਲੋਂ ਦੱਸਿਆ ਜਾਂਦਾ ਕਿ ਇਸ ਦੀ ਮੌਤ ਜਿਹੜੀ ਉਹ ਹੋ ਚੁੱਕੀ ਆ। ਪਰਿਵਾਰ ਵਾਲਿਆਂ ਨੇ ਦੱਸਿਆ ਕਿ ਕੁਝ ਦਿਨ ਪਹਿਲਾਂ, ਲਗਭਗ 11-12 ਦਿਨ ਪਹਿਲਾਂ ਬਲਵਿੰਦਰ ਸਿੰਘ ਨੂੰ ਗੈਰ ਕਾਨੂੰਨੀ ਸ਼ਰਾਬ ਵੇਚਣ ਦੇ ਦੋਸ਼ ਦੇ ਵਿੱਚ ਅਰੈਸਟ ਕੀਤਾ ਜਾਂਦਾ ਪੁਲਿਸ ਵੱਲੋਂ ਔਰ ਉਸ ਨੂੰ ਅਰੈਸਟ ਕਰਕੇ ਇੱਕ ਵਾਰ ਥਾਣੇ ਲਿਜਾਇਆ ਜਾਂਦਾ, ਉਸ ਤੋਂ ਬਾਅਦ ਫਿਰ ਦੁਬਾਰਾ ਪਿੰਡ ਵਿੱਚ ਲਿਆਇਆ ਜਾਂਦਾ ਔਰ ਉਸ ਦੀ ਕੁੱਟਮਾਰ ਕੀਤੀ ਜਾਂਦੀ ਹੈ। ਉਸ ਨੂੰ ਕਿਹਾ ਜਾਂਦਾ ਕਿ ਤੂੰ ਜੋ ਅਸੀਂ ਕਵਾਂਗੇ ਤੂੰ ਉਹ ਬੋਲ, ਔਰ ਬਲਵਿੰਦਰ ਸਿੰਘ ਉਸੇ ਤਰ੍ਹਾਂ ਹੀ ਕਰਦਾ। ਉਸ ਤੋਂ ਬਾਅਦ ਉੱਤੇ ਨਜਾਇਜ਼ ਪਰਚਾ ਪਾਇਆ ਜਾਂਦਾ, ਹਰਿਆਣੇ ਦੀ ਸ਼ਰਾਬ ਦਾ ਨਜਾਇਜ਼ ਪਰਚਾ ਪਾਇਆ ਜਾਂਦਾ। 11 ਦਿਨ ਬਲਵਿੰਦਰ ਸਿੰਘ ਜੇਲ੍ਹ ਦੇ ਵਿੱਚ ਰਹਿੰਦਾ, ਉਸ ਤੋਂ ਬਾਅਦ ਉਹਦੀ ਜ਼ਮਾਨਤ ਜਿਹੜੀ ਉਹ ਹੋ ਜਾਂਦੀ ਆ। ਜਦੋਂ ਉਹਦੀ ਜ਼ਮਾਨਤ ਹੋ ਜਾਂਦੀ, ਜਿਵੇਂ ਕਿ ਮੈਂ ਤੁਹਾਨੂੰ ਦੱਸਿਆ, ਜਦੋਂ ਪਰਿਵਾਰ ਵਾਲੇ ਉਹਨੂੰ ਲੈ ਕੇ ਆਉਂਦੇ ਆ ਤਾਂ ਜਿਹੜਾ ਉਹਦੀ ਹਾਲਤ ਗੰਭੀਰ ਹੁੰਦੀ ਆ, ਉਸ ਨੂੰ ਹਸਪੀਟਲ ਦਾਖਲ ਕਰਵਾਇਆ ਜਾਂਦਾ, ਉਸ ਦੀ ਡੈਥ ਹੋ ਜਾਂਦੀ ਆ। ਹੁਣ ਪਰਿਵਾਰ ਵੱਲੋਂ ਇਲਜ਼ਾਮ ਇਹ ਲਾਇਆ ਜਾ ਰਿਹਾ ਕਿ ਜਿਹੜੀ ਬਲਵਿੰਦਰ ਸਿੰਘ ਦੀ ਹਾਲਤ ਹੋਈ ਆ, ਉਹ ਪੁਲਿਸ ਦੀ ਕੁੱਟਮਾਰ ਤੋਂ ਬਾਅਦ ਹੋਈ ਆ। ਜੇਕਰ ਬਲਵਿੰਦਰ ਸਿੰਘ ਦੀ ਹਾਲਤ ਗੰਭੀਰ ਸੀ, ਜੇਕਰ ਜੇਲ੍ਹ ਦੇ ਵਿੱਚ ਉਸ ਦੀ ਸਿਹਤ ਚੰਗੀ ਨਹੀਂ ਸੀ, ਤਾਂ ਜੇਲ੍ਹ ਪ੍ਰਸ਼ਾਸਨ ਨੇ ਜਾਂ ਪੁਲਿਸ ਪ੍ਰਸ਼ਾਸਨ ਨੇ ਉਸ ਦਾ ਜਿਹੜਾ ਪ੍ਰੋਪਰ ਇਲਾਜ ਕਿਉਂ ਨਹੀਂ ਕਰਵਾਇਆ ਜਾਂ ਪਰਿਵਾਰਕ ਮੈਂਬਰਾਂ ਨੂੰ ਕਿਉਂ ਨਹੀਂ ਦੱਸਿਆ ਕਿ ਤੁਹਾਡੇ ਮਰੀਜ਼ ਦੀ ਜਾਂ ਤੁਹਾਡੇ ਜਿਹੜਾ ਪਰਿਵਾਰਕ ਮੈਂਬਰ ਆ ਜੋ ਜੇਲ੍ਹ ਦੇ ਵਿੱਚ ਆ, ਉਸ ਦੀ ਹਾਲਤ ਜਿਹੜੀ ਉਹ ਖਰਾਬ ਹੋ ਚੁੱਕੀ ਆ। ਸੋ ਸਾਥੀਓ, ਇਸ ਤੋਂ ਪਹਿਲਾਂ ਅਗਰ ਤੁਸੀਂ ਦੇਖੋ, ਸਾਡੇ ਚੈਨਲ ਦੇ ਉੱਪਰ ਅਸੀਂ ਖਬਰ ਵੀ ਚਲਾਈ ਸੀ, ਗੋਰਾ ਮੱਤਾ ਜੋ ਕਿ ਮਜ਼ਦੂਰ ਆਗੂ ਆ, ਉਸ ਦੇ ਵੀ ਬਹੁਤ ਜ਼ਿਆਦਾ ਤਸ਼ੱਦਦ ਹੋਇਆ ਸੀ, ਜਿਸ ਦੀ ਕਿ ਹਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਉਹਦੇ ਚੱਡੇ ਪਾੜੇ ਗਏ, ਉਸ ਨੂੰ ਗੰਦਾ ਪਾਣੀ ਪਿਆਇਆ ਗਿਆ। ਤੁਸੀਂ ਸਾਰਿਆਂ ਨੇ ਸਾਡੇ ਚੈਨਲ ਦੇ ਉੱਪਰ ਵੀਡੀਓ ਦੇਖੀ ਹੈ, ਜੇ ਨਹੀਂ ਦੇਖੀ ਤਾਂ ਉੱਪਰ ਅਸੀਂ ਆਈ ਬਟਨ ਤੇ ਉਹ ਵੀਡੀਓ ਲਾ ਦਾਂਗੇ, ਤੁਸੀਂ ਦੇਖ ਸਕਦੇ ਹੋ। ਇਸ ਤੋਂ ਬਾਅਦ ਕੁਲਦੀਪ ਚੰਦਭਾਨ ਦੇ ਉੱਪਰ ਵੀ ਤਸ਼ੱਦਦ ਹੁੰਦਾ ਪੁਲਿਸ ਦੁਆਰਾ, ਪਰ ਉਹਦੀ ਵੀ ਜਿਹੜੀ ਹਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਉਸ ਤੋਂ ਬਾਅਦ ਅਸੀਂ ਦੇਖਦੇ ਹਾਂ Narinderdeep Singh master, ਜੋ ਕਿ ਬਹੁਤ ਚਰਚਾ ਦਾ ਜਿਹੜਾ ਵਿਸ਼ਾ ਬਣਿਆ ਹੋਇਆ। ਉਸ ਤੋਂ ਪਹਿਲਾਂ ਇੱਕ ਕਰਨਲ ਦੀ ਵੀ ਕੁੱਟਮਾਰ Punjab Police ਦੁਆਰਾ ਕੀਤੀ ਗਈ ਸੀ। ਸੋ ਇਹਨਾਂ ਘਟਨਾਵਾਂ ਤੋਂ ਇਹ ਲੱਗਦਾ ਕਿ Punjab Police ਜਿਹੜੀ ਉਹ ਬਹੁਤ ਜ਼ਿਆਦਾ ਦਰਿੰਦਗੀ ਦਾ ਰੂਪ ਜਿਹੜਾ ਧਾਰਨ ਕਰ ਚੁੱਕੀ ਆ ਔਰ ਜੋ ਇਹਨਾਂ ਦੇ ਦਿਲ ਚ ਆਉਂਦਾ Punjab Police ਦੇ ਉਹ ਕਰ ਰਹੀ ਆ। ਪਿਛਲੇ ਲੰਮੇ ਸਮੇਂ ਤੋਂ ਅਜਿਹੀਆਂ ਘਟਨਾਵਾਂ ਸਾਹਮਣੇ ਆ ਰਹੀਆਂ, ਕੁਝ ਘਟਨਾਵਾਂ ਸਾਹਮਣੇ ਆ ਜਾਂਦੀਆਂ ਪਰ ਕੁਝ ਘਟਨਾਵਾਂ ਸਾਹਮਣੇ ਨਹੀਂ ਆਉਂਦੀਆਂ। ਹੁਣ ਜਿਵੇਂ ਤੁਸੀਂ ਆਹ ਨਰਿੰਦਰਦੀਪ ਵਾਲੇ ਮਸਲੇ ਨੂੰ ਹੀ ਦੇਖ ਲਓ। ਨਰਿੰਦਰਦੀਪ ਦਾ ਜਿਹੜਾ ਪਰਿਵਾਰ ਉਹ ਪੜ੍ਹਿਆ ਲਿਖਿਆ ਠੀਕ ਠਾਕ ਆ ਔਰ ਨਰਿੰਦਰਦੀਪ ਖੁਦ ਵੀ ਮਾਸਟਰ ਸੀ, ਜਿਸ ਤੋਂ ਬਾਅਦ ਕਿ ਜਿਹੜਾ ਮਸਲਾ ਹੈ ਬਹੁਤ ਜ਼ਿਆਦਾ ਗਰਮਾਇਆ, ਸੁਰਖੀਆਂ ਦੇ ਵਿੱਚ ਆਇਆ, ਖਬਰਾਂ ਦੇ ਵਿੱਚ ਆਇਆ। ਪਰ ਦੂਜੇ ਪਾਸੇ ਜਿਉਣ ਸਿੰਘ ਵਾਲਾ ਦੇ ਬਲਵਿੰਦਰ ਸਿੰਘ ਜੋ ਕਿ ਗਰੀਬ ਪਰਿਵਾਰ ਚੋਂ ਸੀ, ਜਿਸ ਨੂੰ ਕਿ ਵੱਡੇ ਚੈਨਲਾਂ ਨੇ ਜਿਹੜਾ ਕਵਰ ਨਹੀਂ ਕੀਤਾ, ਪਰ ਉਸ ਦੀ ਕੁੱਟਮਾਰ ਵੀ ਜਿਹੜੀ ਹੋਈ ਆ ਔਰ ਜਿਹੜੀ ਉਸ ਦੀ ਮੌਤ, ਜਿਹੜੇ ਉਸ ਦੇ ਪਰਿਵਾਰ ਦੇ ਲੋਕ ਨੇ ਉਹ ਇਲਜ਼ਾਮ ਲਾ ਰਹੇ ਨੇ ਕਿ ਜਿਹੜੀ ਉਸ ਦੀ ਮੌਤ ਆ ਉਹ ਕੁੱਟਮਾਰ ਤੋਂ ਬਾਅਦ ਹੀ ਹੋਈ ਆ। ਖੈਰ, ਇਸ ਦੀ ਜਾਂਚ ਜਿਹੜੀ ਉਹ ਕੀਤੀ ਜਾ ਰਹੀ ਆ, ਇਹ ਤਾਂ ਜਾਂਚ ਹੋਣ ਤੋਂ ਬਾਅਦ ਹੀ ਪਤਾ ਲੱਗੂਗਾ, ਪਰ ਪਰਿਵਾਰ ਨੇ ਇਹ ਇਲਜ਼ਾਮ ਲਾਏ ਆ ਕਿ ਉਹ ਇਹੀ ਲਾਇਆ ਕਿ ਕੁੱਟਮਾਰ ਤੋਂ ਬਾਅਦ ਜਿਹੜੀ ਬਲਵਿੰਦਰ ਦੀ ਡੈਥ ਹੋਈ ਆ। ਸੋ ਸਾਥੀਓ, ਤੁਸੀਂ ਇਸ ਘਟਨਾ ਨੂੰ ਕਿਵੇਂ ਦੇਖਦੇ ਹੋ? ਤੁਹਾਨੂੰ ਕੀ ਲੱਗਦਾ ਕਿ ਜੋ Punjab Police ਦੇ ਹਰ ਰੋਜ਼ ਇਸ ਤਰ੍ਹਾਂ ਦੇ ਮਾਮਲੇ ਸਾਹਮਣੇ ਆ ਰਹੇ ਆ ਔਰ ਸਰਕਾਰ ਦੇ ਵੱਲੋਂ ਕਦੇ ਵੀ ਕੋਈ ਬਿਆਨ ਨਹੀਂ ਆਇਆ, ਔਰ ਖਾਸ ਕਰਕੇ ਜਿਵੇਂ ਹੁਣ ਸਾਡੇ MLA, MP ਜੋ ਗਰੀਬ ਪਰਿਵਾਰਾਂ ਚੋਂ ਨੇ, ਸ਼ਡਿਊਲ ਕਾਸਟ ਚੋਂ ਨੇ, ਗਰੀਬ ਪਰਿਵਾਰ ਤਾਂ ਨਹੀਂ ਕਵਾਂਗੇ, ਸ਼ਡਿਊਲ ਕਾਸਟ ਦੇ ਜਿਹੜੇ MP ਨੇ, MLA ਨੇ, ਜੋ ਸਾਡੀਆਂ ਵੋਟਾਂ ਲੈ ਕੇ ਰਿਜ਼ਰਵੇਸ਼ਨ ਦਾ ਫਾਇਦਾ ਲੈ ਕੇ MLA ਜਾਂ MP ਬਣੇ ਨੇ, ਉਹਨਾਂ ਦਾ ਵੀ ਹਜੇ ਤੱਕ ਕੋਈ ਬਿਆਨ ਨਹੀਂ ਆਇਆ। ਚਾਹੇ ਉਹ ਗੋਰਾ ਮੱਤਾ ਦੀ ਘਟਨਾ ਹੋਵੇ, ਚਾਹੇ ਉਹ ਚੰਦਭਾਨ ਵਾਲੇ ਸਰਪੰਚ ਕੁਲਦੀਪ ਸਿੰਘ ਦੀ ਘਟਨਾ ਹੋਵੇ, ਚਾਹੇ ਉਹ ਜਿਹੜੀ ਤਾਜ਼ਾ ਘਟਨਾ ਬਲਵਿੰਦਰ ਸਿੰਘ ਪਿੰਡ ਜਿਉਣ ਵਾਲਾ ਦੀ ਹੋਵੇ, ਇਹਨਾਂ ਘਟਨਾਵਾਂ ਦੇ ਵਿੱਚ ਕਦੇ ਵੀ ਕਿਸੇ ਵੀ ਜਿਹੜਾ ਲੀਡਰ ਦਾ ਜਾਂ MLA ਜਾਂ MP ਦਾ ਕਦੇ ਵੀ ਬਿਆਨ ਜਿਹੜਾ ਉਹ ਨਹੀਂ ਆਇਆ। ਸੋ ਸਾਥੀਓ, ਤੁਸੀਂ ਇਸ ਵੀਡੀਓ ਨੂੰ ਸ਼ੇਅਰ ਕਰਨਾ। ਅਸੀਂ ਚਾਹੁੰਦੇ ਹਾਂ ਕਿ ਬਲਵਿੰਦਰ ਦੇ ਪਰਿਵਾਰ ਨੂੰ ਜਿਹੜਾ ਇਨਸਾਫ ਮਿਲੇ ਔਰ ਇਸ ਦੇ ਨਾਲ ਹੀ ਕੁਲਦੀਪ ਸਿੰਘ ਚੰਦਭਾਨ ਤੇ ਗੋਰਾ ਮੱਤਾ ਜੀ ਨੂੰ ਵੀ ਇਨਸਾਫ ਮਿਲੇ, ਕਿਉਂਕਿ ਉਹਨਾਂ ਦੇ ਉੱਪਰ ਵੀ ਪੁਲਿਸ ਦੇ ਵੱਲੋਂ ਬਹੁਤ ਜ਼ਿਆਦਾ ਜਿਹੜਾ ਤਸ਼ੱਦਦ ਹੋਇਆ। ਸੋ ਸਾਰੇ ਸਾਥੀ ਇਸ ਵੀਡੀਓ ਨੂੰ ਸ਼ੇਅਰ ਕਰਨਾ। ਜਿਹੜੇ ਸਾਥੀ ਸਾਡੇ ਚੈਨਲ ਤੇ ਨਵੇਂ ਆਏ ਨੇ, ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਸੋ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ। ਜੈ ਭੀਮ, ਜੈ ਭਾਰਤ।